ਮੰਡੀ ਦੇ ਵਿੱਚ ਕਈ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਢੇਰੀਆਂ ਲੱਗੀਆਂ ਰਹਿ ਗਈਆਂ, ਖਰੀਦ ਨਹੀਂ ਹੋਈ, ਉਹਨਾਂ ਨੂੰ ਦੀਵਾਲੀ ਖੇਤਾਂ ਖੇਤਾਂ 'ਚ, ਮੰਡੀਆਂ 'ਚ ਕੱਟਣੀ ਪਈ। ਮਤਲਬ ਉਹਨਾਂ ਦੀ ਦੀਵਾਲੀ ਮੰਡੀਆਂ ਦੀ ਢੇਰੀਆਂ ਤੇ ਬੀਤੀ। ਪੰਜਾਬ ਦੇ ਵਿੱਚ ਅਜੇ ਵੀ ਝੋਨੇ ਦੀ ਵਾਢੀ ਨੇ ਪੂਰਾ ਜ਼ੋਰ ਨਹੀਂ ਫੜਿਆ। ਪੰਜਾਬ ਸਰਕਾਰ ਵੱਲੋਂ, ਕੇਂਦਰ ਵੱਲੋਂ, ਖਰੀਦ ਏਜੰਸੀਆਂ ਵੱਲੋਂ ਇੱਕ ਟੀਚਾ ਜਿਹੜਾ ਨਿਸ਼ਚਿਤ ਕੀਤਾ ਗਿਆ ਕਿ ਇਸ ਵਾਰ ਪੰਜਾਬ ਦੇ ਵਿੱਚ ਇੱਕ ਸੌ ਬਹੱਤਰ ਲੱਖ ਮੀਟ੍ਰਿਕ ਟਨ ਝੋਨੇ ਦੀ ਪੈਦਾਵਾਰ ਦਾ ਅੰਦਾਜ਼ਾ ਕਿ ਇੰਨੀ ਮੰਡੀਆਂ 'ਚ ਆ ਜਾਣੀ ਆ, ਬਾਜ਼ਾਰ 'ਚ ਆ ਜਾਣੀ ਆ। ਪਰ ਅਜੇ ਤੱਕ ਕਹਿੰਦੇ ਜੀ ਚੁਤਾਲੀ, ਸਾਢੇ ਚੁਤਾਲੀ ਲੱਖ ਮੀਟ੍ਰਿਕ ਟਨ ਹੀ ਝੋਨਾ ਬਾਹਰ ਆਇਆ, ਜਿਹਦੇ ਵਿੱਚੋਂ ਬਿਆਲੀ ਲੱਖ ਮੀਟ੍ਰਿਕ ਟਨ ਤੋਂ ਵੱਧ ਦਾ ਝੋਨੇ ਦੀ ਖਰੀਦ ਹੋ ਚੁੱਕੀ ਹੈ। ਅੱਜ ਸ਼ਾਮ ਤੱਕ ਦੇ ਜੇ ਅੰਕੜੇ ਸ਼ਾਮਲ ਕਰ ਲੋਗੇ ਤਾਂ ਹੋ ਸਕਦਾ ਚੁਤਾਲੀ ਪੰਤਾਲੀ ਪਹੁੰਚ ਜਾਵੇ ਤੇ ਉਹੀ ਜੀ ਫਿਰ ਆਮਦ ਵੀ ਵੱਧ ਜਾਣੀ ਹੈ। ਪਰ ਸਵਾਲ ਹੈ ਟੀਚੇ ਦਾ, ਜਿਹੜਾ ਇੱਕ ਸੌ ਬਹੱਤਰ ਲੱਖ ਮੀਟ੍ਰਿਕ ਟਨ ਝੋਨਾ ਪੈਦਾਵਾਰ ਦਾ ਟੀਚਾ ਰੱਖਿਆ, ਇਹਦਾ ਮਤਲਬ ਉਹ ਐਤਕੀਂ ਸਰ ਹੋਏਗਾ ਕਿ ਨਹੀਂ, ਉੱਥੇ ਤੱਕ ਪਹੁੰਚ ਹੋਏਗੀ ਕਿ ਨਹੀਂ? ਕਿਉਂਕਿ ਪੰਜਾਬ ਦਾ ਕਿੰਨਾ ਖੇਤਰ, ਜਿਹੜੇ ਸੱਤ ਅੱਠ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹ ਦੀ ਮਾਰ ਹੇਠ ਆਏ, ਜਿੱਥੇ ਹਜ਼ਾਰਾਂ ਏਕੜ ਖੇਤ ਤਬਾਹ ਹੋ ਗਏ, ਖੇਤ ਹੜ੍ਹ ਗਏ, ਤੇ ਉੱਥੇ ਫਸਲ ਕਿੱਥੇ ਬਚੀ ਜੀ? ਇੱਕ ਤਾਂ ਉਹ ਪਹਿਲੂ। ਦੂਸਰਾ, ਓਵਰਆਲ ਮੀਂਹ ਪੈਣ ਕਰਕੇ ਜਿਹੜੀ ਝੋਨੇ ਦੀ ਪੈਦਾਵਾਰ ਤੇ ਅਸਰ ਪਿਆ, ਉਹਦੇ ਸਿੱਟੇ ਤੇ ਅਸਰ ਪਿਆ, ਨਮੀ ਵੱਧ ਗਈ, ਅਜੇ ਤੱਕ ਵਾਢੀ ਨਹੀਂ ਜ਼ੋਰ ਫੜ ਸਕੀ, ਬੂਟਾ ਛੋਟਾ ਰਹਿ ਗਿਆ, ਫਿਰ ਇਹਦੇ ਵਿੱਚ ਚੀਨੀ ਵਾਇਰਸ ਆ ਗਿਆ, ਉਹਨੇ ਦਾਣਾ ਮੋਜੂ ਕਰਤਾ, ਕਮਜ਼ੋਰ ਕਰਤਾ। ਇਹ ਸਾਰੇ ਪਹਿਲੂ ਵੀ ਇਹਦੇ ਨਾਲ ਗੌਰ ਫਰਮਾਉਣ ਵਾਲੇ ਨੇ। ਸੋ ਇਸ ਵਾਰ ਪੰਜਾਬ 'ਚ ਝੋਨੇ ਦੀ ਖਰੀਦ ਦਾ ਟੀਚਾ ਪੂਰਾ ਹੋਣ ਦੀ ਸੰਭਾਵਨਾ ਕਾਫੀ ਘੱਟ ਆ, ਤੇ ਇਹਦੇ ਬਾਵਜੂਦ ਵੀ ਮਤਲਬ ਕੇਂਦਰ ਸਰਕਾਰ ਦੀ, ਸੂਬਾ ਸਰਕਾਰ ਦੀ ਕੋਈ ਖੇਤੀ ਨੀਤੀ ਦੇ ਉੱਤੇ ਅਜੇ ਤੱਕ ਅਜਿਹਾ ਕੋਈ ਕੰਮ ਹੁੰਦਾ ਮੈਂ ਨਹੀਂ ਦੇਖ ਰਿਹਾ ਜਿਹੜਾ ਇਹਨਾਂ ਮਸਲਿਆਂ ਦੇ ਵੱਲ ਗੌਰ ਕਰੇ ਕਿ ਜੇਕਰ ਇਹ ਨੁਕਸਾਨ ਹੋ ਰਹੇ ਨੇ ਉਹਦੀ ਭਰਪਾਈ ਕਿੱਥੋਂ ਹੋਣੀ ਆ। ਜਿਹਦੇ ਖੇਤ 'ਚ ਪੈਦਾਵਾਰ ਘਟੀ, ਜਿਹਦਾ ਅਨਾਜ ਘਟਿਆ, ਉਹਦੇ ਉਹਦੀ ਭਰਪਾਈ ਕਿੱਥੋਂ ਹੋਣੀ ਆ? ਇਹ ਸਵਾਲ ਵੀ ਨਾਲ ਤੁਰਿਆ ਆ ਰਿਹਾ। ਤੇ ਪਰਾਲੀ ਵਾਲਾ ਮਸਲਾ ਇਹਦੇ ਨਾਲ ਹੀ ਜੁੜਿਆ। ਇਸ ਲਈ ਜੇ ਅਜੇ ਪੱਚੀ ਛੱਬੀ ਪਰਸੈਂਟ ਵਾਢੀ ਹੋਈ ਆ, ਅਜੇ ਸੱਤਰ ਪਝੱਤਰ ਪਰਸੈਂਟ ਪਈ ਆ, ਤਾਂ ਇਹਦਾ ਮਤਲਬ ਫਿਰ ਵਾਢੀ ਉਹ ਘੱਟ ਹੋਈ ਆ, ਤੇ ਫਿਰ ਇਹਦਾ ਮਤਲਬ ਉਹਨਾਂ ਤਾਂ ਹੈ ਹੀ ਨਹੀਂ ਕਿਸੇ ਪਰਾਲੀ ਸਾੜਨ ਵਾਲੀ। ਫਿਰ ਵੀ ਦੋਸ਼ ਪੰਜਾਬ ਦੇ ਸਿਰ ਤੇ। ਕੱਲ੍ਹ ਤਾਂ ਤੱਕ ਮਨਜਿੰਦਰ ਸਿਰਸਾ ਤਾਂ ਪੰਜਾਬ ਆ ਕੇ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਦੱਸਣ ਲੱਗਿਆ ਵਾ ਸੀ, ਮਾਝੇ ਦਾ ਪੁੱਤ ਦੱਸਦਾ ਸੀ ਆਪਣੇ ਆਪ ਨੂੰ, ਆਪਣਾ ਗੋਤ ਤੱਕ ਗਿਣਾ ਰਿਹਾ ਸੀ, ਨਾਮ ਤੱਕ ਸਾਰਾ ਕੁਝ ਇੱਥੇ ਦਾ ਜੋੜ ਕੇ ਦੱਸ ਰਿਹਾ ਸੀ, ਤੇ ਹੁਣ ਦਿੱਲੀ ਜਾਂਦੇ ਹੀ ਕਿਉਂ ਰੰਗ ਬਦਲ ਗਿਆ? ਮੈਂ ਕਹਿੰਦਾ ਜਨਾਬ, ਇਸ ਧੂਏ ਦਾ ਹੱਲ ਹੋਣਾ ਚਾਹੀਦਾ, ਚਾਹੇ ਉਹ ਬੰਬ ਪਟਾਕਿਆਂ ਦਾ ਧੂੰਆਂ ਤੇ ਚਾਹੇ ਉਹ ਪਰਾਲੀ ਦਾ ਧੂੰਆਂ ਤੇ ਚਾਹੇ ਉਹ ਗੱਡੀਆਂ, ਕਾਰਾਂ, ਫੈਕਟਰੀਆਂ, ਚਿਮਨੀਆਂ ਚੋਂ ਨਿਕਲਦਾ ਧੂੰਆਂ, ਚਾਹੇ ਉਹ ਰੌਲੇ ਵਾਲਾ ਪ੍ਰਦੂਸ਼ਣ ਹੈ ਤਾਂ ਚਾਹੇ ਉਹ ਹਵਾ ਵਾਲਾ ਪ੍ਰਦੂਸ਼ਣ ਹੈ। ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਤੁਸੀਂ, ਅਸੀਂ, ਸਮਾਜ, ਮਨੁੱਖ, ਤੇ ਸਿਸਟਮ ਨੂੰ ਸਹੀ ਕਰਨਾ ਕਿਹਨੇ ਹੈ? ਸੂਬਾਈ ਸਰਕਾਰਾਂ, ਕੇਂਦਰ ਸਰਕਾਰਾਂ, ਪ੍ਰਸ਼ਾਸਨ, ਉਹਨਾਂ ਦਾ ਰੋਲ ਕਿੱਥੇ ਹੈ?
ਜੇ ਪ੍ਰਸ਼ਾਸਨ ਦੀਵਾਲੀਆਂ ਲੈਣ 'ਚ ਐ ਮਤਲਬ ਰੁਝੇਵਿਆਂ 'ਚ ਰੁੱਝਿਆ ਰਹੂਗਾ, ਅਫਸਰ ਅਧਿਕਾਰੀਆਂ ਦਾ ਕੰਮ ਇਹੀ ਹੈ ਕਿ ਮੱਥਾ ਸਾਨੂੰ ਟੇਕ ਜੋ, ਤੇ ਫਿਰ ਕੰਮ ਕਿਵੇਂ ਦਰੁਸਤ ਹੋਊਗਾ ਜਨਾਬ? ਦਿੱਲੀ ਦਿੱਲੀ ਨੂੰ ਦਰੁਸਤ ਕਰੋ, ਨਾ ਕਿ ਦੋਸ਼ ਪੰਜਾਬ ਦੇ ਸਿਰ ਤੇ ਮੜ੍ਹੋ। ਤੇ ਆਹ ਝੋਨੇ ਦੀ ਖਰੀਦ ਦਾ ਮਸਲਾ ਵੀ ਗੰਭੀਰ ਹੈ।